ਕੇਂਦਰ, ਸਬ ਸੈਂਟਰ ਅਤੇ ਸ਼ਹਿਰੀ ਖੇਤਰਾਂ ਦੇ ਵਿੱਚ ਦੋ ਸੌ ਛਿਆਹਠ ਪ੍ਰਾਇਮਰੀ ਹੈਲਥ ਸੈਂਟਰ ਹੁਣ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਵਜੋਂ ਜਾਣੇ ਜਾਣਗੇ। ਸੋ ਮੁਹੱਲਾ ਕਲੀਨਿਕ ਦਾ ਨਵਾਂ ਨਾਮ, ਜਿੱਥੇ ਕਿ ਪੰਜਾਬ 'ਚ ਆਮ ਆਦਮੀ ਕਲੀਨਿਕ ਦਾ ਨਾਮ ਬਦਲਣਾ ਸ਼ੁਰੂ ਹੋ ਚੁੱਕਿਆ, ਬੋਰਡ ਲੱਗਣੇ ਸ਼ੁਰੂ ਹੋ ਚੁੱਕੇ ਨੇ, ਜਿੱਥੇ ਕਿ ਕਲੀਨਿਕ ਦਾ ਨਾਮ ਹੁਣ ਆਯੁਸ਼ਮਾਨ ਆਰੋਗਿਆ ਕੇਂਦਰ ਹੋਵੇਗਾ।
ਪੰਜਾਬ ਦੇ ਵਿੱਚ ਹੁਣ ਤੁਹਾਨੂੰ ਆਮ ਆਦਮੀ ਕਲੀਨਿਕ ਦੇ ਬੋਰਡ ਜਿਹੜੇ ਨੇ ਉਹ ਨਹੀਂ ਦਿਖਾਈ ਦੇਣਗੇ। ਹੁਣ ਉਸ ਦੀ ਜਗ੍ਹਾ ਆਯੁਸ਼ਮਾਨ ਆਰੋਗਿਆ ਕੇਂਦਰ ਜਿਹੜਾ ਉਹ ਲਿਖਿਆ ਹੋਇਆ ਦਿਖਾਈ ਦੇਗਾ, ਕਿਉਂਕਿ ਕੇਂਦਰ ਸਰਕਾਰ ਦੇ ਇਤਰਾਜ਼ ਜਤਾਏ ਜਾਣ ਤੋਂ ਬਾਅਦ ਸਟੇਟ ਦੀ ਸਹਿਮਤੀ ਦੇ ਉੱਤੇ ਇਹ ਨਾਮ ਬਦਲੇ ਗਏ ਨੇ। ਇਸ ਵਕਤ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਆਯੁਸ਼ਮਾਨ ਆਰੋਗਿਆ ਕੇਂਦਰ ਦੇ ਬੋਰਡ ਜਿਹੜੇ ਨੇ ਲੁਧਿਆਣਾ ਦੇ ਵਿੱਚ ਆਮ ਆਦਮੀ ਕਲੀਨਿਕ ਦੇ ਉੱਤੇ ਲੱਗਣੇ ਸ਼ੁਰੂ ਹੋ ਗਏ ਨੇ। ਕਾਰਨ ਹੈ ਕਿ ਕੇਂਦਰ ਨੇ ਸਖਤ ਇਤਰਾਜ਼ ਜਤਾਇਆ ਸੀ ਕਿ ਇਹਦੇ ਉੱਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਫੋਟੋ ਔਰ ਆਮ ਆਦਮੀ ਕਲੀਨਿਕ ਨਾਮ ਜਿਹੜਾ ਉਹ ਨਹੀਂ ਰੱਖਿਆ ਜਾ ਸਕਦਾ। ਇਸ ਤੋਂ ਬਾਅਦ ਹੁਣ ਇਹਦੇ ਨਾਮ ਜਿਹੜੇ ਨੇ ਬਦਲ ਦਿੱਤੇ ਗਏ ਨੇ। ਇਹ ਸਟੇਟ ਦੀ ਸਹਿਮਤੀ ਤੋਂ ਬਾਅਦ ਹੋਇਆ ਹੈਗਾ। ਕਾਰਨ ਇਹ ਹੈ ਕਿ ਕੇਂਦਰ ਸਰਕਾਰ ਵੱਲੋਂ ਤਕਰੀਬਨ ਬਾਰਾਂ ਹਜ਼ਾਰ ਕਰੋੜ ਦੀ ਜਿਹੜੀ ਗ੍ਰਾਂਟ ਹੈ ਉਹ ਰੋਕੀ ਗਈ ਸੀਗੀ, ਮਾਫ ਕਰਨਾ, ਬਾਰਾਂ ਸੌ ਕਰੋੜ ਰੁਪਏ ਦੀ ਜਿਹੜੀ ਪਹਿਲੀ ਗ੍ਰਾਂਟ ਹੈ ਉਹ ਰੋਕੀ ਗਈ ਸੀਗੀ। ਉਸ ਗ੍ਰਾਂਟ ਨੂੰ ਰਿਲੀਜ਼ ਕਰਵਾਉਣ ਲਈ ਖੁਦ ਸਟੇਟ ਜਿਹੜੀ ਆ ਪੰਜਾਬ ਸਰਕਾਰ ਹੈ ਉਹ ਸਹਿਮਤ ਹੋ ਗਈ ਹੈ ਕਿ ਜਿਹੜੇ ਆਮ ਆਦਮੀ ਕਲੀਨਿਕ ਹੈ ਇਹਨਾਂ ਦੇ ਨਾਮ ਬਦਲ ਦਿੱਤੇ ਜਾਣ। ਸ਼ੇਕਸਪੀਅਰ ਦੀ ਇੱਕ ਬੜੀ ਮਸ਼ਹੂਰ ਲਾਈਨ ਹੈ ਕਿ ਨਾਮ ਦੇ ਵਿੱਚ ਕੀ ਰੱਖਿਆ, ਨਾਮ ਮੇ ਕਿਆ ਰੱਖਾ ਹੈ। ਉਸੀ ਚੀਜ਼ ਦੇ ਉੱਤੇ, ਉਸੀ ਤਰਜ਼ ਦੇ ਉੱਤੇ ਬਾਹਰ ਬੇਸ਼ੱਕ ਬੋਰਡ ਜਿਹੜੇ ਨੇ ਉਹ ਬਦਲ ਦਿੱਤੇ ਗਏ ਨੇ, ਲੇਕਿਨ ਅੰਦਰ ਮੈਡੀਕਲ ਸਹੂਲਤਾਂ ਦੀ ਗੱਲ ਕਰੀਏ ਤਾਂ ਜਿਉਂ ਦੀਆਂ ਤਿਉਂ ਬਣੀਆਂ ਰਹਿਣਗੀਆਂ। ਟੈਸਟ ਵੀ ਉਸੇ ਤਰ੍ਹਾਂ ਹੋਣਗੇ, ਡਾਕਟਰ ਆਪਣੇ ਪੇਸ਼ੈਂਟਸ ਨੂੰ ਵੀ ਉਸੇ ਤਰ੍ਹਾਂ ਦੇਖਣਗੇ ਔਰ ਡਾਕਟਰ ਵੀ ਆਪਣੇ ਪੇਸ਼ੈਂਟ ਦਾ ਟ੍ਰੀਟਮੈਂਟ ਉਸੇ ਤਰ੍ਹਾਂ ਕਰਨਗੇ। ਬਦਲਿਆ ਤਾਂ ਸਿਰਫ ਇੱਕ ਬੋਰਡ ਬਦਲਿਆ ਹੈਗਾ, ਇੱਕ ਨਾਮ ਜਿਹੜਾ ਹੈਗਾ ਉਹ ਚੇਂਜ ਕੀਤਾ ਗਿਆ, ਲੇਕਿਨ ਗ੍ਰਾਂਟਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ, ਜਿਹਦੇ ਨਾਲ ਲੋਕਾਂ ਨੂੰ ਜਿਹੜੀ ਹੈ ਸਹੂਲਤ ਵੀ ਮਿਲਣੀ ਸ਼ੁਰੂ ਹੋ ਜਾਏਗੀ, ਕਿਉਂਕਿ ਆਮ ਆਦਮੀ ਨੂੰ ਜਿਹੜੀ ਹੈ ਸਹੂਲਤ ਤੱਕ ਮਤਲਬ ਹੁੰਦਾ ਹੈ। ਬਾਹਰ ਬੋਰਡ ਦੇ ਉੱਤੇ ਆਮ ਆਦਮੀ ਕਲੀਨਿਕ ਲਿਖਿਆ ਹੋਵੇ ਜਾਂ ਆਰੋਗਿਆ ਕੇਂਦਰ ਲਿਖਿਆ ਹੋਵੇ, ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਲੁਧਿਆਣਾ ਦਾ ਕੈਮਰਾ ਪਰਸਨ ਪਵਨ ਦੇ ਨਾਲ ਕਮਲ ਕਪੂਰ, ਇੰਡੀਆ।